ਪ੍ਰਭਾਤ ਫੇਰੀ ਤੋਂ ਆ ਗਏ ਆ ਜੀ ਅਸੀਂ ਘਰ ਵੱਲ ਨੂੰ ਆਪਣੇ। ਹੁਣ ਅਸੀਂ ਇੱਥੋਂ ਤਿਆਰ ਹੋ ਕੇ ਜਾਵਾਂਗੇ ਵਿਆਹ। ਇੱਕ ਹਫ਼ਤਾ ਪੰਦਰਾਂ ਦਿਨ ਹੋ ਚੱਲਿਆ ਜੀ, ਸਾਡੇ ਵਿਆਹ ਹੀ ਨਹੀਂ ਮੁੱਕਣ ਰਹੇ। ਇੱਕ ਮੁੱਕਦਾ ਆ, ਇੱਕ ਇੱਕ ਦਿਨ ਰੈਸਟ ਪੈ ਕੇ ਫਿਰ ਦੂਜਾ ਵਿਆਹ, ਫਿਰ ਰੈਸਟ ਪੈਂਦੀ ਆ, ਫਿਰ ਵਿਆਹ। ਹਲੇ ਪਰਸੋਂ ਵਿਆਹ ਖਾਧਾ ਤੇ ਕੱਲ੍ਹ ਦੀ ਰੈਸਟ ਪੈ ਗਈ, ਅੱਜ ਫੇਰ ਵਿਆਹ। ਅੱਜ ਫੇਰ ਵਿਆਹ ਤੇ ਜਾਵਾਂਗੇ ਹੁਣ ਅਸੀਂ ਤੇ ਤੁਹਾਨੂੰ ਮਿਲਾਵਾਂਗੇ ਜੀ ਕੌਣ ਕੌਣ ਮੇਰੇ ਨਾਲ ਜਾ ਰਿਹਾ ਤੇ ਅਸੀਂ ਕਿੱਥੋਂ ਕਿੱਥੇ ਤੱਕ ਜਾਣਾ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਘਰ ਕੋਲ ਅਸੀਂ ਪਹੁੰਚਣ ਲੱਗੇ ਹਾਂ। ਹਾਂਜੀ, ਅਸੀਂ ਚੱਲੇ ਹਾਂ ਜੀ ਵਿਆਹ ਤੇ। ਤੁਸੀਂ ਦੇਖ ਸਕਦੇ ਹੋ ਜੀ, ਤਿਆਰੀ ਅਸੀਂ ਕਰ ਲਈ ਆ। ਮੈਂ ਜਾ ਰਿਹਾ ਜੀ ਪਿੰਡ ਨੌਰੇ ਨੂੰ ਆਪਣੇ ਚਾਚਾ ਚਾਚੀ ਜੀ ਨੂੰ ਲੈਣ, ਨਾਲ ਜਾਊਗਾ ਮੇਰਾ ਭਰਾ। ਅਸੀਂ ਚਾਰੇ ਜਾਣੇ ਜਾਵਾਂਗੇ ਜੀ ਵਿਆਹ ਤੇ। ਤੁਸੀਂ ਦੇਖ ਸਕਦੇ ਹੋ ਜੀ, ਆਹ ਗੱਡੀ ਦੇ ਵਿੱਚ ਸ਼ੁੰਗੂ ਮੁੰਗੂ। ਤੁਸੀਂ ਮੈਨੂੰ ਦੱਸਿਓ ਜੀ, ਤਿੰਨ ਜਾਣੇ ਹੁੰਦੇ ਆ, ਚੌਥੇ ਦਾ ਕੀ ਮਤਲਬ ਆ? ਆ ਤੁਸੀਂ ਦੇਖ ਸਕਦੇ ਹੋ ਜੀ, ਤਿੰਨ ਜਾਣੇ ਤਾਂ ਬਾਪੂ ਗਾਂਧੀ ਦੇ ਤਿੰਨ ਬਾਂਦਰ ਤਾਂ ਹੁੰਦੇ ਆ ਜੀ। ਆ ਇੱਕ ਬੰਦਾ ਹੋਰ ਆ ਜੀ, ਜੇ ਕਿਸੇ ਨੂੰ ਪਤਾ ਤਾਂ ਇਹਦੇ ਬਾਰੇ ਦੱਸਿਓ। ਅਸੀਂ ਜਾ ਰਹੇ ਹਾਂ ਜੀ ਪਿੰਡ ਨੌਰੇ ਨੂੰ। ਤੁਹਾਨੂੰ ਦਿਖਾਇਆ ਸੀਗਾ ਜੀ ਕੱਲ੍ਹ ਦੇ ਵਲੋਗ ਵਿੱਚ ਆਪਣਾ ਘਰ, ਤੇ ਉੱਥੇ ਨੂੰ ਜਾਵਾਂਗੇ ਹੁਣ ਆਪਾਂ। ਅਸੀਂ ਆ ਗਏ ਹਾਂ ਜੀ ਆਪਣੇ ਜੱਦੀ ਘਰ ਪਿੰਡ ਨੌਰੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ ਸਾਡਾ ਘਰ। ਤੁਹਾਨੂੰ ਕੱਲ੍ਹ ਦਿਖਾਇਆ ਸੀ, ਪਰ ਕੱਲ੍ਹ ਇਹਦਾ ਬੋਲ ਨਹੀਂ ਸੀ ਹੋਇਆ ਮੇਰੇ ਕੋਲੋਂ, ਕੱਲ੍ਹ ਗਲਾ ਜਿਹਾ ਖਰਾਬ ਹੋਇਆ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਜੀ ਸਾਡਾ ਘਰ। ਇਸ ਘਰ ਵਿੱਚ ਅਸੀਂ ਜੰਮੇ ਪਲੇ ਆ, ਖੇਡੇ ਆ। ਤੁਹਾਨੂੰ ਦਿਖਾਵਾਂਗੇ ਬਾਕੀ ਦੀ ਨਾਲ ਨਾਲ ਅਪਡੇਟ। ਹੁਣ ਅਸੀਂ ਜਾਵਾਂਗੇ ਜੀ ਵਿਆਹ ਤੇ। ਭਰਾ ਸਾਡਾ ਹੋਣ ਲੱਗੇ ਹੋਇਆ ਜੀ ਤਿਆਰ। ਤੁਸੀਂ ਦੇਖ ਸਕਦੇ ਹੋ ਜੀ, ਨਾਲ ਮੇਰਾ ਭਰਾ ਆ ਜੀ ਅਮਰਜੋਤ, ਇਹ ਮੇਰੇ ਤੋਂ ਪੰਜ ਸਾਲ ਛੋਟਾ ਆ। ਤੇ ਅਸੀਂ ਚੱਲੇ ਆ ਜੀ ਪਿੰਡ ਦੇ ਘਾਟੀਆਂ ਤੇ। ਆਹੋ, ਤੁਸੀਂ ਦੇਖ ਸਕਦੇ ਹੋ ਜੀ ਪੁਰਾਣੇ ਪੁਰਾਣੇ ਘਰ ਆ। ਬਹੁਤ ਟਾਈਮ ਬਾਅਦ ਮੈਂ ਇਹ ਘਾਟੀਆਂ ਵੱਲੋਂ ਆਇਆ ਤੇ ਇੱਥੇ ਅਸੀਂ ਖੇਡਦੇ ਹੁੰਦੇ ਸੀ ਛੋਟੇ ਛੋਟੇ ਹੁੰਦੇ। ਤੇ ਇਹ ਸਾਡੇ ਘਰਾਂ ਦੇ ਕੋਲੋਂ ਘਾਟੀ ਚੜ੍ਹਦੀ ਆ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਸਿੰਘ ਸਭਾ ਗੁਰਦੁਆਰਾ ਘਾਟੀਆਂ ਤੇ ਆ ਗਿਆ ਜੀ। ਤੇ ਘਾਟੀ ਬੜੀ ਉੱਚੀ ਆ, ਬਹੁਤ ਟਾਈਮ ਬਾਅਦ ਘਾਟੀਆਂ ਚੜ੍ਹੇ ਆ, ਸਾਹ ਚੜ੍ਹ ਗਿਆ। ਇਹ ਹੈ ਜੀ ਪਿੰਡ ਨੌਰੇ ਦਾ ਸਿੰਘ ਸਭਾ ਗੁਰਦੁਆਰਾ ਸਾਹਿਬ। ਤੁਸੀਂ ਦੇਖ ਸਕਦੇ ਹੋ ਜੀ, ਗੁਰਦੁਆਰਾ ਸਿੰਘ ਸਭਾ ਪਿੰਡ ਨੌਰਾ। ਮੈਂ ਜੀ ਤਿਆਰ ਹੋ ਕੇ ਆਇਆ ਸੀ ਪਿੰਡ ਤੋਂ, ਪੱਲੀ ਉੱਚੀ ਤੋਂ। ਤੁਸੀਂ ਦੇਖ ਸਕਦੇ ਆ ਜੀ ਮੇਰੀ ਲੁੱਕ। ਤੇ ਇੱਥੇ ਆ ਕੇ ਪਤਾ ਲੱਗਿਆ ਇਹਨੇ ਵੀ ਇਹੀ ਕੱਪੜੇ ਪਾਣੇ। ਤੁਸੀਂ ਦੇਖ ਸਕਦੇ ਆ ਜੀ, ਸਾਡੇ ਦੋਨਾਂ ਦੀ ਭਰਾਵਾਂ ਭਰਾਵਾਂ ਦੀ ਮੈਚਿੰਗ ਹੋ ਗਈ। ਮੈਨੂੰ ਤਾਂ ਲੱਗਿਆ ਸੀਗਾ ਕਿ ਇਹਨੇ ਕੱਪੜੇ ਕੁਝ ਹੋਰ ਪਾਣੇ ਆ, ਤੇ ਮੈਂ ਵੀ ਪਹਿਲਾਂ ਜਾਮਣੀ ਜੀ ਪਾਣੀ ਸੀਗੀ, ਫਿਰ ਆਹ ਪਾ ਲਈ, ਨਾਭੀ ਜੀ ਪਾਣੀ ਸੀ ਪਹਿਲਾਂ, ਫਿਰ ਆਹ ਪਾ ਲਈ। ਇੱਥੇ ਆ ਕੇ ਇਹਨੇ ਵੀ ਇਹੀ ਕੱਪੜੇ ਪਾਏ ਵਾ।
ਮੇਰੇ ਬਟਨ ਮੋਟੇ, ਉਹਦੇ ਪਤਲੇ।
ਇਹੀ ਫਰਕ ਆ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਵਿਆਹ ਦੇ ਵਿੱਚ। ਪਹੁੰਚੇ ਹਾਂ ਜੀ ਅਸੀਂ ਪਿੰਡ ਦਧਾਲੇ। ਤੁਸੀਂ ਦੇਖ ਸਕਦੇ ਆ ਜੀ, ਇਹ ਆ ਜੀ ਪਿੰਡ ਦੇ ਪੈਲਸ ਦੀ ਐਂਟਰੀ। ਬਰਾਤ ਆ ਚੁੱਕੀ ਆ ਜੀ।
ਅਸੀਂ ਪਹੁੰਚ ਗਏ ਹਾਂ ਜੀ ਪਿੰਡ ਨੌਰੇ ਤੇ ਉੱਥੇ ਵੀਡੀਓ ਨਹੀਂ ਬਣਾਈ, ਰੋਲਾ ਰੱਪਾ ਬਹੁਤ ਸੀ, ਵਿਆਹ 'ਚ ਘੁੰਮਣ ਘੇਰੀਆਂ ਜਾ ਰਿਹਾ ਸੀ। ਤੇ ਤੁਸੀਂ ਦੇਖ ਸਕਦੇ ਆ ਅਸੀਂ ਆਪਣੇ ਜੱਦੀ ਘਰ ਪਹੁੰਚ ਚੁੱਕੇ ਹਾਂ ਜੀ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਆਪਣੇ ਜੱਦੀ ਘਰੇ ਪਹੁੰਚ ਗਏ। ਅਸੀਂ ਵਿਆਹ ਤੋਂ ਪਹੁੰਚ ਗਏ ਹਾਂ ਜੀ ਘਰੇ। ਤੁਸੀਂ ਦੇਖ ਸਕਦੇ ਆ ਜੀ ਸਾਡਾ ਘਰ ਪਿੱਛੇ। ਕਿਵੇਂ ਲੱਗਾ ਤੁਹਾਨੂੰ ਅੱਜ ਦਾ ਬਲੌਗ, ਕਮੈਂਟਾਂ ਜ਼ਰੂਰ ਦੱਸਿਓ ਤੇ ਨਵੇਂ ਨਵੇਂ ਬਲੌਗ ਦੇਖਣ ਲਈ Karanblog ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ।